ਤਿਨ ਜਮ ਜਾਗਾਤੀ ਲੂਟੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਚਿਤ ਛੂਟੈ।
ਨਿਰਵਾਣ ਕੀਰਤਨ
ਗਾਵੋ ਕਰਤੇ ਕਾ, ਨਿਮਖ ਸਿਮਰਤ ਚਿਤ ਛੂਟੈ। ਜੇ ਕੋ ਬਚਨ
ਹਮਾਰੇ ਸੰਤਨ ਕਾ,
ਸੋ ਗੁਰ ਪ੍ਰਸਾਦੀ ਤਰੀਐ, ਸੋ ਗੁਰ ਪ੍ਰਸਾਦੀ ਤਰੀਐ। ਸੰਤੋ ਸਾਗਰ ਪਾਰ ਉਤਰੀਐ। ਸੰਤੋ ਸਾਗਰ ਪਾਰ ਉਤਰੀਐ, ਉਤਰੀਐ, ਸਾਗਰ ਪਾਰ ਉਤਰੀਐ। ਵਾਹਿਗੁਰੂ। ਐਸੀ ਮੰਗ ਗੋਬਿੰਦ ਤੇ, ਟਹਿਲ ਸੰਤਨ ਕੀ ਸੰਗ ਸਾਧੂ ਕਾ, ਹਰ ਨਾਮ ਜਪ ਪਰਮ ਗਤੇ। ਐਸੀ ਮੰਗ ਗੋਬਿੰਦ ਤੇ, ਟਹਿਲ ਸੰਤਨ ਕੀ ਸੰਗ ਸਾਧੂ ਕਾ, ਹਰ ਨਾਮ ਜਪ ਪਰਮ ਗਤੇ। ਟਹਿਲ ਨਾਮ ਜਪ ਪਰਮ ਗਤੇ। ਐਸੀ ਮੰਗ, ਐਸੀ ਮੰਗ ਗੋਬਿੰਦ ਤੇ। ਪੂਜਾ ਚਰਨਾ ਠਾਕੁਰ ਸਰਨਾ, ਪੂਜਾ ਚਰਨਾ
ਠਾਕੁਰ ਸਰਨਾ।
ਸੋਈ ਕੁਸਲ ਜੋ ਪ੍ਰਭ ਜੀਉ ਕਰਨਾ, ਸੋਈ ਕੁਸਲ
ਜੋ ਪ੍ਰਭ ਜੀਉ ਕਰਨਾ।
ਸਫਲ ਹੋਤੇ ਦੁਰਲਭ ਏਹੀ। ਸਫਲ ਹੋਤੇ ਦੁਰਲਭ ਦੇਹੀ, ਜਾ ਕੋ ਸਤਿਗੁਰ ਦਇਆ ਕਰੇ, ਜਾ ਕੋ ਸਤਿਗੁਰ ਦਇਆ ਕਰੇ। ਐਸੀ ਮਾਂਗ, ਐਸੀ ਮਾਂਗ ਗੋਬਿੰਦ ਤੇ, ਟਹਿਲ ਸੰਤਨ ਕੀ ਸੰਗ ਸਾਧੂ ਕਾ, ਹਰ ਨਾਮ ਜਪ ਪਰਮ ਗਤੇ। ਟਹਿਲ ਸੰਤਨ ਕੀ ਸੰਗ ਸਾਧੂ ਕਾ, ਹਰ ਨਾਮ ਜਪ ਪਰਮ ਗਤੇ। ਹਰ ਨਾਮ ਜਪ ਪਰਮ ਗਤੇ। ਹਰ ਨਾਮ ਜਪ ਪਰਮ ਗਤੇ। ਅਗਿਆਨ ਭਰਮ ਬਿਨਸੈ ਦੁਖ ਡੇਰਾ, ਅਗਿਆਨ ਭਰਮ ਬਿਨਸੈ ਦੁਖ ਡੇਰਾ। ਜਾ ਕੈ ਹਿਰਦੈ ਵਸੈ ਗੁਰ ਪੈਰਾ। ਜਾ ਕੈ ਹਿਰਦੈ ਵਸੈ ਗੁਰ ਪੈਰਾ। ਸਾਧ ਸੰਗ ਰੰਗ ਪ੍ਰਭ ਧਿਆਇਆ। ਪੂਰਾ ਪਾਇਆ, ਇੱਕ ਦਿਨ ਪੂਰਾ ਪਾਇਆ। ਐਸੀ ਮਾਂਗ, ਐਸੀ ਮਾਂਗ ਗੋਬਿੰਦ ਤੇ, ਟਹਿਲ ਸੰਤਨ ਕੀ ਸੰਗ ਸਾਧੂ ਕਾ, ਹਰ ਨਾਮ ਜਪ ਪਰਮ ਗਤੇ। ਟਹਿਲ ਸੰਤਨ ਕੀ ਸੰਗ ਸਾਧੂ ਕਾ, ਹਰ ਨਾਮ ਜਪ ਪਰਮ ਗਤੇ। ਐਸੀ ਮਾਂਗ, ਐਸੀ ਮਾਂਗ ਗੋਬਿੰਦ ਤੇ, ਟਹਿਲ ਸੰਤਨ ਕੀ ਸੰਗ ਸਾਧੂ ਕਾ, ਹਰ ਨਾਮ ਜਪ ਪਰਮ ਗਤੇ। ਟਹਿਲ ਸੰਤਨ ਕੀ ਸੰਗ ਸਾਧੂ ਕਾ, ਹਰ ਨਾਮ ਜਪ ਪਰਮ ਗਤੇ। ਟਹਿਲ ਸੰਤਨ ਕੀ ਸੰਗ ਸਾਧੂ। ਵਾਹਿਗੁਰੂ, ਵਾਹਿਗੁਰੂ ਜੀ ਕੀ ਫਤਿਹ।